ਵੀ ਇੱਥੇ ਅੱਗ ਲੱਗੀ ਸਿਲੰਡਰ ਨੂੰ, ਪਰ ਇੱਥੇ ਆਣ ਕੇ ਦੇਖਿਆ ਪਤਾ ਨਹੀਂ ਹੋਰ ਹੀ ਕੋਈ ਗੈਸ, ਪਤਾ ਨਹੀਂ ਕਿੱਦਾਂ ਦੀ ਆ, ਤੇ ਉਹ ਬਹੁਤ ਜ਼ਿਆਦਾ ਚੜ੍ਹਦੀ, ਸਮਝ ਨਹੀਂ ਆ ਰਹੀ ਕਿੱਦਾਂ ਦੀ ਗੈਸ ਆ।
ਕਬਾੜ ਦੀ ਦੁਕਾਨ ਤੋਂ ਕੋਈ ਅਜੀਬੋ-ਗਰੀਬ ਗੈਸ ਨਿਕਲੀ ਤਾਂ ਲੋਕਾਂ 'ਚ ਹਫੜਾ ਦਫੜੀ ਮਚ ਗਈ। ਪਹਿਲਾਂ ਇਸ ਗੈਸ ਨੇ ਕਬਾੜ ਦਾ ਕੰਮ ਕਰਨ ਵਾਲੇ ਵਿਅਕਤੀ ਨੂੰ, ਫਿਰ ਆਲੇ ਦੁਆਲੇ ਦੇ ਲੋਕਾਂ ਨੂੰ ਅਤੇ ਫਿਰ ਰਾਹ ਜਾਂਦੇ ਰਾਹਗੀਰਾਂ ਨੂੰ ਵੀ ਆਪਣੀ ਚਪੇਟ 'ਚ ਲੈਣਾ ਸ਼ੁਰੂ ਕਰ ਦਿੱਤਾ। ਉਧਰ ਫਾਇਰ ਬ੍ਰਿਗੇਡ ਦੀ ਟੀਮ ਵੀ ਕਰੀਬ ਤਿੰਨ ਚਾਰ ਘੰਟੇ ਗੈਸ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੀ ਰਹੀ। ਤਾਂ ਫਿਰੋਜ਼ਪੁਰ ਦੇ ਜ਼ੀਰਾ ਗੇਟ ਨੇੜੇ ਇੱਕ ਕਬਾੜ ਦੀ ਦੁਕਾਨ 'ਚੋਂ ਇਹ ਗੈਸ ਲੀਕ ਹੋਈ। ਰਾਹਗੀਰਾਂ ਮੁਤਾਬਕ ਆਉਂਦੇ ਜਾਂਦੇ ਲੋਕਾਂ ਨੂੰ ਵੀ ਗੈਸ ਚੜ ਰਹੀ ਹੈ, ਜਿਸ ਕਾਰਨ ਲੋਕਾਂ ਨੂੰ ਸਾਹ ਲੈਣ 'ਚ ਦਿੱਕਤ ਸਣੇ ਅੱਖਾਂ 'ਚ ਜਲਣ ਦੀ ਸ਼ਿਕਾਇਤ ਹੋ ਰਹੀ ਸੀ। ਹਾਲਾਂਕਿ ਦੁਕਾਨ ਮਾਲਕ ਮੁਤਾਬਕ ਲੀਕ ਹੋਈ ਗੈਸ ਆਕਸੀਜਨ ਗੈਸ ਸੀ।
ਇੱਥੇ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚੀ ਹੋਈ, ਕੀ ਮਾਮਲਾ ਹੈਗਾ?
ਸਾਡਾ ਇਹ ਸਕ੍ਰੈਪ ਦਾ ਕੰਮ ਹੈ। ਅਸੀਂ ਇੱਥੇ ਆਪਦਾ ਸਕ੍ਰੈਪ ਕਟਿੰਗ ਕਰਨ ਲਈ ਐਲਪੀਜੀ ਸਿਲੰਡਰ ਤੇ ਆਕਸੀਜਨ ਸਿਲੰਡਰ ਯੂਜ਼ ਕਰਦੇ ਹਾਂ। ਉਹਦੇ 'ਚ ਨਾ ਸਾਡੀ ਆਕਸੀਜਨ ਸਿਲੰਡਰ ਥੋੜੀ ਗੈਸ ਬਿਲਕੁਲ ਵਿੱਚ ਸਿਲੰਡਰ ਰਹਿ ਗਈ ਥੋੜੀ ਜਿਹੀ, ਅੰਦਰ ਖੜਾ ਹੋਇਆ ਸੀ ਤੇ ਅਵਾਰਾ ਜਿਹੜੀ ਗਊ ਆਈ ਅੰਦਰ ਆ ਕੇ ਉਹਨੇ ਢੁੱਡ ਮਾਰਿਆ ਤੇ ਉਹ ਸਿਲੰਡਰ ਗਿਰ ਗਿਆ ਤੇ ਉੱਥੋਂ ਫਿਰ ਅਗਲੀ ਉਹਦੀ ਨਿੱਪਲ ਟੁੱਟ ਗਈ ਤੇ ਉਹਦੀ ਬਸ ਥੋੜੀ ਗੈਸ ਲੀਕ ਹੋ ਗਈ ਹੈ ਜੀ।
ਅਹ ਜਿਸ ਤਰ੍ਹਾਂ ਇਹ ਫਾਇਰਮੈਨ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਵੀ ਇਹ ਜਿਹੜੀ ਅ, ਔਕ- ਗੈਸ ਹੈਗੀ ਆ, ਇਹ ਕੋਈ ਤੇਜ਼ਾਬੀ ਗੈਸ ਲੱਗ ਰਹੀ ਹੈ।
ਨਹੀਂ ਨਹੀਂ, ਇਹ ਆਕਸੀਜਨ ਵਾਲੀ ਹੈ ਜੀ, ਜਿਹੜੀ ਹੁੰਦੀ ਹੈ ਨਾ ਉਹਦੇ ਨਾਲ, ਉਹੀ ਹੈ ਸਿੰਪਲ ਵਾਲੀ ਜਿਹੜੀ ਹੁੰਦੀ ਹੈ।
ਅਹ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਾਨਵ ਸਚਦੇਵਾ ਜੀ, ਵੈਸੇ ਦੁਕਾਨ ਦਾ ਨਾਮ ਇੱਛਾ ਕਬਾੜੀ ਹੈ ਸਾਡੀ।
ਜਦਕਿ ਫਾਇਰ ਬ੍ਰਿਗੇਡ ਅਧਿਕਾਰੀਆਂ ਮੁਤਾਬਕ ਉਹਨਾਂ ਨੂੰ ਫੋਨ ਤੇ ਸਿਲੰਡਰ ਲੀਕ ਹੋਣ ਦੀ ਸੂਚਨਾ ਮਿਲੀ ਸੀ, ਪਰ ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਕੋਈ ਹੋਰ ਗੈਸ ਲੀਕ ਹੋਈ ਸੀ, ਜਿਸ ਬਾਰੇ ਕਬਾੜ ਦਾ ਕੰਮ ਕਰਨ ਵਾਲਾ ਵਿਅਕਤੀ ਕੁਝ ਵੀ ਦੱਸਣ ਨੂੰ ਤਿਆਰ ਨਹੀਂ।
ਸਾਨੂੰ ਨਾ ਜਿੱਦਾਂ ਕੰਟਰੋਲ ਰੂਮ ਤੋਂ ਕਾਲ ਆਈ ਆ ਵੀ ਇੱਥੇ ਅੱਗ ਲੱਗੀ ਸਿਲੰਡਰ ਨੂੰ, ਪਰ ਇੱਥੇ ਆਣ ਕੇ ਦੇਖਿਆ ਪਤਾ ਨਹੀਂ ਹੋਰ ਹੀ ਕੋਈ ਗੈਸ, ਪਤਾ ਨਹੀਂ ਕਿੱਦਾਂ ਦੀ ਆ, ਤੇ ਉਹ ਬਹੁਤ ਜ਼ਿਆਦਾ ਚੜ੍ਹਦੀ, ਸਮਝ ਨਹੀਂ ਆ ਰਹੀ ਕਿੱਦਾਂ ਦੀ ਗੈਸ ਆ। ਬੜੀ ਜ਼ਿਆਦਾ ਅੱਖਾਂ ਨੂੰ ਚੜ੍ਹ ਰਹੀ, ਲੋਕ ਬਹੁਤ ਆਸੇ-ਪਾਸੇ ਵਾਲੇ ਲੋਕ ਬਹੁਤ ਪਰੇਸ਼ਾਨ ਹੋ ਰਹੇ ਆ ਤੇ ਸਮਝ ਨਹੀਂ ਆ ਰਹੀ ਕਿੱਦਾਂ।
ਅਹ ਜਿਹੜਾ ਹੈਗਾ ਵੀ ਇਸ ਗੈਸ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕੰਟਰੋਲ ਕਰ ਰਿਆਂ ਨੂੰ?
ਦੋ ਤਿੰਨ ਘੰਟੇ ਹੋ ਗਏ, ਖਤਮ ਹੀ ਨਹੀਂ ਹੋ ਰਹੀ, ਲਗਾਤਾਰ ਚੱਲ ਰਹੀ ਗੈਸ।
ਖਤਮ ਹੀ ਨਹੀਂ ਹੋ ਰਹੀ। ਅਹ ਜਿਹੜੇ ਦੁਕਾਨ ਦੇ ਮਾਲਕ ਉਹਨਾਂ ਵੱਲੋਂ ਨਹੀਂ ਦੱਸਿਆ ਗਿਆ ਕਿ ਗੈਸ ਗੈਸ ਕਿਸ ਚੀਜ਼ ਦੀ ਹੈਗੀ?
ਨਹੀਂ ਜੀ, ਉਹ ਨਹੀਂ ਦੱਸ ਰਹੇ ਕਿ ਉਹ ਗੈਸ ਗੈਸ ਕੀਤੀ ਜਾਂਦੇ, ਪਰ ਦੱਸ ਨਹੀਂ ਰਹੇ ਕਾਹਦੀ ਗੈਸ ਆ ਇਹ। ਜਿੱਦਾਂ ਕੋਈ ਤੇਜ਼ਾਬੀਪਨ, ਤੇਜ਼ਾਬ ਦੀ ਅੱਗ ਕਹਿ ਸਕਦੇ ਆ ਉਦਾਂ। ਬਾਹਰ ਬਹੁਤ ਲੋਕ ਪਰੇਸ਼ਾਨ ਨੇ ਆਸੇ-ਪਾਸੇ ਜੀ।
ਤਾਂ ਗੈਸ ਫੈਲਣ ਕਾਰਨ ਪੰਜ ਸੌ ਮੀਟਰ ਤੱਕ ਦਾ ਇਲਾਕਾ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ, ਜਿਸ ਕਾਰਨ ਲੋਕਾਂ ਨੂੰ ਦੁਕਾਨਾਂ ਅਤੇ ਘਰਾਂ ਚੋਂ ਬਾਹਰ ਕੱਢਿਆ ਗਿਆ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਪਰ ਦੂਜੇ ਪਾਸੇ ਫਾਇਰ ਅਮਲੇ ਦੇ ਆਲਾ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, Central Punjab TV.